ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਝਾੜੂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਝੂਠ ਬੋਲਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੁੱਟੇ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੀ ਦੁੱਕੀ ਚੱਕਦੇ ਨੇ। ਭਗਵੰਤ ਮਾਨ ਡਰਦੇ ਤੇਰੀ ਕੁਰਸੀ ਤੋਂ। ਭਗਵੰਤ ਮਾਨ ਡਰਦੇ ਤੇਰੀ ਕੁਰਸੀ ਤੋਂ।
ਝਾੜੂ ਨਾਲ ਗੰਦਗੀ ਸਾਫ਼ ਕਰਨ ਵਾਲਿਆਂ ਨੇ ਰਾਮਪੁਰਾ ਫੂਲ ਦੀ ਨਗਰ ਕੌਂਸਲ ਦਫ਼ਤਰ ਵਿਖੇ ਝਾੜੂ ਪਾਰਟੀ ਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਸਫਾਈ ਸੇਵਕ ਯੂਨੀਅਨ ਪੰਜਾਬ ਦੇ ਸੱਦੇ ਤੇ ਸਫਾਈ ਸੇਵਕ ਯੂਨੀਅਨ ਰਾਮਪੁਰਾ ਫੂਲ ਵੱਲੋਂ ਯੂਨੀਅਨ ਦੇ ਪ੍ਰਧਾਨ ਦੀਪਕ ਸਾਰਸਰ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਸਫਾਈ ਸੇਵਕ ਯੂਨੀਅਨ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਬਿੱਟੂ ਰਾਮ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਬੋਲਦਿਆਂ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਜਿੰਨਾ ਚਿਰ ਸਰਕਾਰ ਕੱਚੇ ਕਾਮਿਆਂ ਨੂੰ ਪੱਕਾ ਨਹੀਂ ਕਰਦੀ, ਪੈਨਸ਼ਨ ਲਾਗੂ ਕਰਨ ਸਮੇਤ ਨਵੀਂ ਭਰਤੀ ਨਹੀਂ ਕਰਦੀ, ਤਾਂ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ।
ਇਹ ਸਾਡੇ ਜੀ ਇੱਕ ਤਾਂ ਕੱਚੇ ਕਾਮੇ ਪੱਕੇ ਕਰਨ ਤੇ ਹੈ ਤੇ ਇੱਕ ਸਾਡੀ ਪੈਨਸ਼ਨ ਲਾਗੂ ਕਰਨ ਤੇ ਹੈ। ਇਹ ਸਾਡੀਆਂ ਮੰਗਾਂ ਨੇ ਮੈਨ, ਤੇ ਇੱਕ ਨਵੀਂ ਭਰਤੀ। ਇਹ ਸਰਕਾਰ ਸਾਡੀ ਕਰ ਨਹੀਂ ਰਹੀ। ਇਹ 13 ਤਰੀਕ ਨੂੰ ਅਸੀਂ ਦਿੜਬੇ ਰੱਖਣੀ ਸੀ ਹੜਤਾਲ ਸਾਡੀ, ਪਰ ਅਸੀਂ ਰੱਖ ਨਹੀਂ ਪਾਏ। ਸਾਡੇ ਪੰਜਾਬ ਕਾਲ ਆ ਗਈ ਵੀ ਆਪਦੇ ਆਪਦੇ ਕਮੇਟੀਆਂ ਹੜਤਾਲਾਂ ਕਰੋ ਇੱਕ ਇੱਕ ਦਿਨ ਦੀ। ਇਸ ਕਰਕੇ ਅਸੀਂ ਇੱਥੇ ਕਰ ਰਹੇ ਹਾਂ ਇੱਕ ਇੱਕ ਦਿਨ ਦੀ ਹੜਤਾਲ। ਰੋਸ ਮਾਰਚ ਹੈ ਇਹ ਸਾਡਾ, ਤੇ ਰੋਸ ਮਾਰਚ ਦੇ ਨਾਲ ਇਹਨੇ ਸਰਕਾਰ ਨਾ ਮੰਨੀ ਤਾਂ ਇਹ ਨਹੀਂ ਪਤਾ ਸਾਡਾ ਅਣਮਿੱਥੇ ਲਈ ਕਦੋਂ ਵਿੱਢਿਆ ਜਾਵੇ। ਇਹ ਸਾਡੀ ਮੰਗਾਂ ਇਹੀ ਹੈ ਵੀ ਇੱਕ ਸਾਡੀ ਪੈਨਸ਼ਨ ਲਾਗੂ ਕੀਤੀ ਜਾਵੇ ਤੇ ਇੱਕ ਸਾਡੇ ਕੱਚੇ ਕਾਮੇ ਪੱਕੇ ਕੀਤੇ ਜਾਣ ਤੇ ਇੱਕ ਨਵੀਂ ਭਰਤੀ ਚਾਲੂ ਕੀਤੀ ਜਾਵੇ।
ਸਰਕਾਰ ਮੰਗਾਂ ਨਹੀਂ ਮੰਨਦੀਆਂ, ਸੰਘਰਸ਼ ਹੋਰ ਤਿੱਖਾ ਕੀਤਾ ਜਾਊਗਾ। ਅਸੀਂ ਅਣਮਿੱਥੇ ਲਈ ਹੜਤਾਲ ਤੇ ਚਲਾਉਣੇ, ਵਿੱਚ ਹੀ ਸੀਵਰਮੈਨ, ਵਿੱਚ ਹੀ ਸਫਾਈ ਸੇਵਕ, ਵਿੱਚ ਹੀ ਕਲਰਕ, ਸਾਰਿਆਂ ਨੂੰ ਅਸੀਂ ਪੂਰੇ ਪੰਜਾਬ ਦਾ ਕੰਮ ਬਾਹਰ ਠੱਪ ਕਰਕੇ ਪੂਰਾ ਕੰਮ ਬੰਦ ਕਰ ਦਾਂਗੇ।